Canada ਦੇ ਵਿੱਚ ਮੈਮ ਕਿਸ ਤਰ੍ਹਾਂ ਦੀਆਂ ਆਪਸ਼ਨਸ ਇਸ ਟਾਈਮ ਅਵੇਲੇਬਲ ਹੈਗੀਆਂ ਸਟੂਡੈਂਟ ਦੇ ਲਈ?
ਦੇਖੋ ਜੀ ਪਲਵਿੰਦਰ ਜੀ, ਜਿਹੜਾ ਤਾਂ ਸਭ ਤੋਂ ਪਹਿਲਾਂ ਜਿਹੜੇ ਬੱਚੇ ਸਾਡੇ ਉੱਥੇ ਨੇ, study visa ਤੇ ਨੇ ਜਾਂ ਵਰਕ ਪਰਮਿਟ ਤੇ ਨੇ, ਤੇ ਉਹ ਬੱਚਿਆਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਅੱਗੇ ਉਹ ਕੀ ਕਰਨ, ਤੇ ਸਾਡੇ ਕੋਲ 6 ਮੰਥ ਦਾ ਉੱਥੇ ਹੈਲਥ ਕੇਅਰ ਦਾ ਕੋਰਸ ਹੈਗਾ, ਜਿਹੜਾ ਹੈਲਥ ਕੇਅਰ ਦਾ ਕੋਰਸ ਕਰਕੇ ਜਿਹੜੇ ਸਾਡੇ ਬੱਚੇ ਉੱਥੇ ਬੈਠੇ ਨੇ, ਉਹਨਾਂ ਲਈ ਮੈਂ ਗੱਲ ਕਰ ਰਿਹਾ, ਉਹਦੇ ਵਿੱਚ ਅਸੀਂ ਉਹਨਾਂ ਦਾ ਵਰਕ ਪਰਮਿਟ ਅਪਲਾਈ ਕਰ ਸਕਦੇ ਹਾਂ। ਦੂਸਰਾ, ਅਲਬਰਟਾ ਦੇ ਵਿੱਚ ਸਾਡੇ ਕੋਲ ਇੱਕ ਨਵੀਂ ਆਪਸ਼ਨ ਆਈ ਹੈ ਕਿ ਤੁਸੀਂ ਵਿਦਆਊਟ ਆਈਲੈਟਸ ਜੇ ਅਪਲਾਈ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ 5.5 ਬੈਂਡ ਨੇ, ਉਹਦੇ ਵਿੱਚ ਵੀ ਅਪਲਾਈ ਕਰਕੇ ਤੁਸੀਂ ਅਲਬਰਟਾ, ਸਾਡੇ ਕੋਲ ਸਿਰਫ ਅਲਬਰਟਾ ਦੇ ਵਿੱਚ ਆਪਸ਼ਨ ਨੇ, ਵਿਦਆਊਟ ਆਈਲੈਟਸ ਤੇ 5.5 ਬੈਂਡ ਦੇ ਨਾਲ Canada ਤੁਸੀਂ ਜਾ ਸਕਦੇ ਹੋ। ਬਾਕੀ ਤੁਹਾਨੂੰ ਪਤਾ ਹੀ ਆ, ਓਵਰਆਲ 6 ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਸਾਡੇ ਕੋਲ GIC ਘੱਟ ਲਈ ਵੀ ਆਪਸ਼ਨ ਹੈਗੀਆਂ ਨੇ, ਵਿਦਆਊਟ GIC ਜਾਣਾ ਹੈ ਉਹ ਵੀ ਸਾਡੇ ਕੋਲ ਆਪਸ਼ਨ ਹੈਗੀਆਂ ਨੇ, ਸਾਰੇ ਪੈਸੇ ਵੀਜ਼ੇ ਤੋਂ ਬਾਅਦ ਦੇਣਾ ਚਾਹੁੰਦੇ ਹੋ ਉਹ ਵੀ ਹੈਗੀਆਂ ਨੇ। ਜੇ ਤੁਸੀਂ ਪਹਿਲਾਂ ਕਿਤੋਂ ਰਿਫਿਊਜ਼ ਹੋ ਜਾਂ ਤੁਸੀਂ ਪਹਿਲਾਂ Canada ਤੋਂ ਹੀ ਰਿਫਿਊਜ਼ ਹੋ, ਉਹਦੇ ਵਿੱਚ ਵੀ ਅਸੀਂ ਤੁਹਾਡੀ ਪ੍ਰੋਫਾਈਲ ਨੂੰ ਸਮਝ ਕੇ ਦੁਬਾਰਾ ਅਪਲਾਈ ਕਰਨ ਦੇ ਲਈ ਤੁਹਾਨੂੰ ਆਪਸ਼ਨ ਦੇ ਸਕਦੇ ਹਾਂ। ਬਾਕੀ Canada ਦੇ ਵਿੱਚ ਜਿਹੜੇ ਬੱਚੇ Spouse ਦੇ ਨਾਲ ਜਾਣਾ ਚਾਹੁੰਦੇ ਨੇ, ਉਹ ਜ਼ਰੂਰ ਸਾਨੂੰ ਇੱਕ ਵਾਰ ਕੰਟੈਕਟ ਕਰਨ, ਅਸੀਂ ਤੁਹਾਨੂੰ ਕਲੀਅਰ ਕਰਾਂਗੇ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਇਹ ਲੱਗ ਰਿਹਾ ਕਿ Spouse ਦੇ ਨਾਲ ਆਪਸ਼ਨ ਹੀ ਖਤਮ ਹੋ ਗਈਆਂ, ਕਿ ਹੁਣ Spouse ਦੇ ਨਾਲ Canada ਦੇ ਵਿੱਚ ਅਪਲਾਈ ਹੀ ਨਹੀਂ ਕੀਤਾ ਜਾ ਸਕਦਾ। ਅੱਗੇ ਜਿਹੜੀਆਂ ਬਹੁਤ ਸਾਰੀਆਂ ਸਾਡੇ ਕੋਲ Spouse ਦੇ ਨਾਲ ਆਪਸ਼ਨ ਨੇ, ਤੁਸੀਂ ਅਪਲਾਈ ਕਰਕੇ PSW ਜਿਹੜਾ ਅਸੀਂ ਕਹਿ ਰਹੇ ਹਾਂ ਕਾਲਜਿਸ ਨੇ ਸਾਡੇ ਕੋਲ, ਉਹਦੇ ਵਿੱਚ ਅਪਲਾਈ ਕਰਕੇ ਤੁਸੀਂ ਜਾ ਸਕਦੇ ਹੋ। ਇਹ ਨਹੀਂ ਕਿ ਨਾਨ SDS category ਦੀ ਮੈਂ ਗੱਲ ਕਰਦੀ ਹਾਂ। ਤੇ ਜਿਹੜੀ ਸਾਡੇ ਕੋਲ ਆਪਸ਼ਨ PR ਔਰ ਵਰਕ ਪਰਮਿਟ ਨੂੰ ਲੈ ਕੇ ਵੀ Canada 'ਚ ਹੈ, ਜੇ ਤੁਸੀਂ ਹੈਲਥ ਕੇਅਰ ਹੋ ਜਾਂ ਤੁਸੀਂ ਇੱਥੇ ਅਰਲੀ ਚਾਈਲਡਹੁੱਡ ਦਾ ਕੋਰਸ ਕੀਤਾ ਹੋਇਆ ਹੈ, ਜਾਂ ਤੁਸੀਂ ਕਿਤੇ ਐਡਮਿਨ ਡਿਪਾਰਟਮੈਂਟ 'ਚ ਕੰਮ ਕਰ ਰਹੇ ਹੋ, ਜਾਂ ਤੁਸੀਂ ਕਿਸੇ ਸੇਲਸ ਡਿਪਾਰਟਮੈਂਟ 'ਚ ਕੰਮ ਕਰ ਰਹੇ ਹੋ, ਤੁਸੀਂ ਐਜ਼ ਏ ਰਿਸੈਪਸ਼ਨਿਸਟ ਕੰਮ ਕਰ ਰਹੇ ਹੋ ਕਿਤੇ, ਉਹਦੇ ਲਈ ਵੀ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨ ਨੇ। ਬੈਂਕਰ ਲਈ ਵੀ ਸਾਡੇ ਕੋਲ ਜਿਹੜੀਆਂ PR ਦੀਆਂ ਆਪਸ਼ਨਸ ਅਵੇਲੇਬਲ ਨੇ।
ਬਿਲਕੁਲ, ਕਾਫੀ ਆਪਸ਼ਨਸ ਹੈਗੀਆਂ। ਸਟੱਡੀ ਦੇ ਨਾਲ ਨਾਲ ਤੁਸੀਂ PR ਜਾਂ ਟੂਰਿਸਟ ਵੀਜ਼ਾ ਲਈ ਵੀ ਅਪਲਾਈ ਕਰ ਸਕਦੇ ਹੋ। Canada ਦੀ ਆਪਾਂ ਗੱਲ ਕਰ ਰਹੇ ਹਾਂ, australia ਦੀ ਗੱਲ ਕਰ ਰਹੇ ਹਾਂ। ਖਾਸ ਤੌਰ ਤੇ australia ਦਾ ਵੀਜ਼ਾ ਤੁਹਾਡੇ ਨਾਲ ਅਸੀਂ ਦਿਖਾਇਆ, ਇੱਕ ਵੀਜ਼ਾ ਜਿਹੜੇ ਬੱਚੇ ਦਾ ਆਇਆ, ਜਿਹੜਾ ਟੂਰਿਸਟ ਵੀਜ਼ਾ ਤੇ ਕਹਿ ਸਕਦੇ ਹਾਂ ਆਪਾਂ, ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਇੱਥੋਂ ਗਿਆ ਸੀਗਾ ਔਰ ਉੱਥੇ ਜਾ ਕੇ ਉਸਨੇ ਆਪਣਾ ਕਨਵਰਟ ਕਰਾ ਲਿਆ ਸਟੱਡੀ ਦੇ ਵਿੱਚ। ਵੈਸੇ ਤਾਂ ਇਸ ਤਰ੍ਹਾਂ ਦੀਆਂ ਪਹਿਲਾਂ ਨਿਊਜ਼ ਵੀ ਆਈਆਂ ਕਿ ਕਾਫੀ ਜ਼ਿਆਦਾ ਵੀ ਹੁਣ ਤੁਸੀਂ ਕਨਵਰਟ ਨਹੀਂ ਕਰਾ ਪਾਓਗੇ, ਐਕਸਟਰਾ ਜਿਹੜੀ ਹੈ ਸਟੇ ਨਹੀਂ ਲੈ ਪਾਓਗੇ, ਜਿੰਨਾ ਤੁਹਾਡਾ ਵੀਜ਼ਾ ਆਇਆ ਤੁਹਾਨੂੰ ਵਾਪਸ ਆਉਣਾ ਪਊਗਾ। ਫਿਰ ਵੀ ਬਹੁਤ ਸਾਰੀਆਂ ਆਪਸ਼ਨਸ ਨੇ ਜੋ ਸਟੂਡੈਂਟ ਲਈ ਇਸ ਟਾਈਮ ਵੀ ਅਵੇਲੇਬਲ ਹੈਗੇ ਨੇ। ਚੰਗੇ ਕੰਸਲਟੈਂਟ ਨੇ ਜਿਹੜੇ ਇਸ ਤੇ ਕੰਮ ਕਰ ਰਹੇ ਆ, ਐਕਸਪਰਟ ਟੀਮ ਦੇ ਨਾਲ ਤੁਹਾਨੂੰ ਵੀਜ਼ੇ ਦੇ ਮੁਕਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਹੈ ਜਿਹੜੀ ਲਗਾਤਾਰ ਜਾਰੀ ਹੈ ਕ੍ਰੀਏਟਿਵ ਫਿਊਚਰ ਕਾਉਂਸਲਰ ਦੀ। ਜੇਕਰ ਤੁਸੀਂ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਹੈ ਜਿਹੜੀ ਕੀਤੀ ਜਾ ਸਕਦੀ ਹੈ। ਮੈਮ, Canada ਦੇ ਲਈ ਹੁਣ ਕਿਹੜਾ ਇਨਟੇਕ ਇਸ ਟਾਈਮ ਅਵੇਲੇਬਲ ਹੈ?
ਸਾਡੇ ਕੋਲ ਇਸ ਟਾਈਮ Canada ਦੇ ਲਈ ਸਤੰਬਰ ਇਨਟੇਕ ਜਿਹੜਾ ਹੈਗਾ ਸੀਗਾ, ਉਹ ਤਾਂ ਉਹ ਬੱਚੇ ਸਾਡੇ ਕੋਲ ਆਉਣ ਜਿਨ੍ਹਾਂ ਨੇ ਬਿਲਕੁਲ ਤਿਆਰੀ ਆ, ਸਭ ਕੁਝ ਰੈਡੀ ਆ, GIC ready ਆ, ਸਾਰਾ ਕੁਝ ਹੈਗਾ। ਨਹੀਂ ਤੇ ਜਨਵਰੀ ਇਨਟੇਕ 2025 ਜਿਹੜਾ ਓਪਨ ਹੋ ਚੁੱਕਿਆ Canada ਦੇ ਲਈ, ਅਪਲਾਈ ਕਰਕੇ ਜਾ ਸਕਦੇ ਹੋ। ਔਰ Canada ਦੇ ਵਿੱਚ ਜਿਹੜੀ ਬੱਚਿਆਂ ਨੂੰ ਮੇਜਰ ਜਿਹੜੀ ਚੀਜ਼ ਹੈ, ਇਹ ਧਿਆਨ ਦੇ ਵਿੱਚ ਰੱਖਣ ਦੀ ਜ਼ਰੂਰੀ ਹੈ ਕਿ ਕੋਰਸ ਕਿਹੜਾ ਬੱਚੇ ਲੈਣ, ਉਹਨਾਂ ਦੀ ਸਟੱਡੀ ਨਾਲ ਰੈਲੇਵੈਂਟ ਕੋਰਸ ਕਿਹੜਾ ਹੈ, ਕਿਹੜਾ ਲੈਣਾ ਚਾਹੀਦਾ ਹੈ। ਤੇ ਬਾਕੀ ਜੇ ਬੱਚਾ ਯੂਨੀਵਰਸਿਟੀ 'ਚ ਅਪਲਾਈ ਕਰਨਾ ਚਾਹੁੰਦਾ ਹੈ, ਘੱਟ ਬਜਟ ਵਾਲੀਆਂ ਯੂਨੀਵਰਸਿਟੀਜ਼ ਵੀ ਸਾਡੇ ਕੋਲ ਅਵੇਲੇਬਲ ਨੇ। ਸਾਡੇ ਕੋਲ ਨੋਵਾ ਸਕੋਸ਼ੀਆ ਦੇ ਵਿੱਚ ਬਹੁਤ ਅੱਛੀਆਂ ਯੂਨੀਵਰਸਿਟੀਜ਼ ਅਵੇਲੇਬਲ ਨੇ, ਜਿੱਥੇ ਤੁਸੀਂ ਜਾ ਕੇ 2 ਸਾਲ ਦੇ ਅੰਦਰ ਅੰਦਰ PR ਲੈ ਸਕਦੇ ਹੋ। ਨਾਲੇ ਤਾਂ ਬੱਚਾ ਉੱਥੇ ਆਪਣੀ ਸਟੱਡੀ ਕੰਪਲੀਟ ਕਰ ਲੇਗਾ, ਨਾਲੇ 2 ਸਾਲ ਦੇ ਅੰਦਰ ਅੰਦਰ ਜਿਹੜੀ ਬੱਚਾ ਆਪਣੀ ਉੱਥੇ PR ਲੈ ਲੂਗਾ। ਤੇ ਇਸੇ ਤਰ੍ਹਾਂ Canada ਦੇ ਵਿੱਚ spouse, without spouse, with spouse, with IELTS, without IELTS, ਤੁਸੀਂ ਸਾਡੇ ਕੋਲ ਹਰ ਤਰੀਕੇ ਦੀ ਜਿਹੜੀ ਉਹ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਬੈਕ ਟੂ ਬੈਕ ਜਿਹੜੀਆਂ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੱਚੇ ਜਿਹੜੇ ਸਾਡੇ Canada 'ਚ ਗਏ ਹੋਏ ਨੇ, ਉਹ ਜਿਹੜੇ ਬੱਚੇ ਸਾਨੂੰ ਕੰਟੈਕਟ ਕਰ ਰਹੇ ਨੇ, ਉਹਨਾਂ ਦੇ ਲਈ ਅਸੀਂ ਜਿਹੜਾ ਦੱਸਿਆ ਹੈਲਥ ਕੇਅਰ ਵਾਲਾ ਕੋਰਸ ਮੈਂ ਕਲੀਅਰ ਕੀਤਾ ਹੈ। 6 ਮੰਥ ਦਾ ਕੋਰਸ ਹੈ, PSW ਦੇ ਅੰਦਰ ਆਂਦਾ ਹੈ। ਉਹ ਕੋਰਸ ਲੈਣ ਤੋਂ ਬਾਅਦ, 6 ਮੰਥ ਦਾ ਕੋਰਸ ਕਰਨ ਤੋਂ ਬਾਅਦ, ਜਿਹੜੇ ਬੱਚਿਆਂ ਨੂੰ ਸਮਝ ਨਹੀਂ ਆ ਰਿਹਾ ਕਿ ਮੇਰੀ ਸਟੱਡੀ ਕੰਪਲੀਟ ਹੋ ਗਈ, ਮੇਰਾ ਵਰਕ ਪਰਮਿਟ ਖਤਮ ਹੋ ਗਿਆ, ਮੈਂ ਹੁਣ ਅੱਗੇ ਕੀ ਕਰਾਂ, ਉਹਦੇ ਲਈ ਹੈਲਥ ਕੇਅਰ ਵਾਲੀ ਇਹ ਆਪਸ਼ਨ ਹੈਗੀ ਆ। ਤੇ ਜੇ ਤੁਹਾਨੂੰ ਲੱਗਦਾ ਕਿ ਮੈਂ ਜ਼ਿਆਦਾ ਡਿਟੇਲਿੰਗ 'ਚ ਇੱਥੇ ਨਹੀਂ ਦੱਸ ਪਾਈ, ਤੁਸੀਂ ਕਾਲ ਵੀ ਕਰਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ, ਤੁਸੀਂ ਕਾਲ ਦੇ ਲਈ ਅਪਾਇੰਟਮੈਂਟ ਲੈ ਸਕਦੇ ਹੋ।